ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਲੈ ਕੇ ਹਾਜ਼ਰ ਹੈ ਇੱਕ ਨਵੀਂ ਕਹਾਣੀ ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ ਦੂਜਾ ਵਿਆਹ ਮੈਂ ਉਦੋਂ ਛੇਮੀ ਵਿੱਚ ਪੜ੍ਹਦੀ ਹੋਵਾਂਗੀ ਜਦੋਂ ਮਾਂ ਇੰਜ ਹੋ ਗਈ ਸੀ ਪੇਕੇ ਜਾਂਦੀ ਦੀ ਬਸ ਨਹਿਰ ਵਿੱਚ ਜਾ ਪਈ ਸੀ ਮੁੜ ਕੇ ਰਿਸ਼ਤੇਦਾਰੀ ਨੇ ਜ਼ੋਰ ਪਾ ਕੇ ਡੈਡੀ ਜੀ ਦਾ ਦੂਜਾ ਵਿਆਹ ਕਰ ਦਿੱਤਾ ਨਵੀਂ ਲਿਆ ਦੀ ਉਮਰ ਦੀ ਬਹੁਤ ਛੋਟੀ ਸੀ ਮਸਾ 20ਾਂ ਦੀ ਡੈਡ 35 ਕੁ ਬਰਿਆਂ ਦਾ ਹੋਵੇਗਾ ਇੱਥੇ ਦੂਜੇ ਥਾਂ ਹੀ ਆਈ ਸੀ ਪਹਿਲੇ ਵਾਲਾ ਵਿਆਹ ਤੋਂ ਮਾਸੀ 6 ਮਹੀਨੇ ਬਾਅਦ ਹੀ ਪੁੱਤ ਨੇ ਚੱਕ ਲਿਆ ਤੇ ਗਾਇਬ ਕਰ ਦਿੱਤਾ ਲੋਕਾਂ ਬੜਾ ਡਰਾਇਆ ਪਰ ਉਹ ਸੁਹਾਵਾਂ ਦੀ ਬੜੀ ਚੰਗੀ ਨਿਕਲੀ ਪਰ ਮਾਗਰੋਂ ਛੇਤੀ ਹੀ ਕਰੇ ਕਈਸ ਜਿਆ ਰਹਿਣ ਲੱਗ ਪਿਆ ਡੈਡੀ ਉਸਤੇ ਸ਼ੱਕ ਕਰਿਆ ਕਰਦਾ ਮੇਰੇ ਤਾਏ ਜੀ ਦੇ ਮੁੰਡੇ ਉਮਰ ਦੇ ਉਸਦੇ ਹਾਣੀ ਸਨ ਜਦੋਂ ਵੀ ਉਹ ਕਿਸੇ ਕੰਮ ਸਾਡੇ ਘਰੇ ਆਉਂਦੇ ਤਾਂ ਉਹ ਅੰਦਰੋਂ ਨਾ ਨਿਕਲਦੀ ਡੈਡ ਨੇ ਮਨਾਂ ਕੀਤਾ ਸੀ ਉਹ ਕਦੇ ਕਦੇ ਪਹਿਲੀਆਂ ਜੋ ਕੰਮ ਛੱਡ ਅਚਾਨਕ ਘਰੇ ਆ ਜਾਇਆ ਕਰਦਾ ਤੇ ਫਿਰ ਸਾਰੇ ਅੰਦਰ ਫਰੋਲਦਾ ਉੰਨੀ ਦੇਰ ਮੁੱਲਜਵਾ ਵਾਂ ਖੁੰਝੇ ਲੱਗੀ ਰਹਿੰਦੀ ਮੈਂ 10ਵੀਂ ਵਿੱਚ ਹੋਈ ਤਾਂ ਲੜਾਈ ਝਗੜਾ ਹੋਰ ਵੱਧ ਗਿਆ ਡੈਡੀ ਆਖਿਆ ਕਰਦਾ ਇਸ ਤੇ ਨਜ਼ਰ ਰੱਖਿਆ ਕਰ ਉਸ ਨੂੰ ਪੇਕੇ ਵੀ ਘੱਟ ਵੱਧ ਹੀ ਜਾਣ ਦਿਆ ਕਰਦਾ ਮੈਨੂੰ ਕਈ ਵਾਰ ਖੁੰਝੇ ਲੱਗ ਕੇ ਰੋਂਦੀ ਹੋਈ ਤੇ ਬੜਾਈ ਤਰਸ ਵੀ ਆਉਂਦਾ ਡੈਡੀ ਅਕਸਰ ਹੀ ਆਪਣੀ ਦਾੜੀ ਰੰਗਿਆ ਕਰਦਾ ਪਰ ਉਸ ਨੂੰ ਮੂੰਹ ਤੇ ਕੁਝ ਵੀ ਨਾ ਲਾਉਣ ਦਿੰਦਾ ਆਖਦਾ ਤੂੰ ਹਾਰ ਸ਼ਿੰਗਾਰ ਕਿਨੂੰ ਬਖਾਉਣੇ ਨੇ ਉਸਨੇ ਪਤਾ ਨਹੀਂ ਆਪਣੇ ਪੇਟੋਂ ਖੁਦ ਆ ਜਵਾਖ ਆਪੀ ਨਹੀਂ ਸੀ ਜੰਮਿਆ ਜਾਂ ਫਿਰ ਡੈਡੀ ਨੇ ਨਹੀਂ ਸੀ ਜੰਮਣ ਦਿੱਤਾ ਫੇਰ ਵੀ ਉਹ ਮੈਨੂੰ ਤੇ ਮੇਰੇ ਨਿੱਕੇ ਵੀਰ ਨੂੰ ਕਦੀ ਵੀ ਬੇਗਾਨਾ ਨਾ ਸਮਝਦੀ ਕਦੀ ਮੇਰੀ ਪਹਿਲੀ ਮਾਂ ਦਾ ਜ਼ਿਕਰ ਛਿੜ ਜਾਂਦਾ ਤਾਂ ਵੀ ਉਹ ਕਦੀ ਨੱਕ ਬੋਲਣਾ ਵਟਿਆ ਕਰਦੀ ਉਸਦੇ ਪੇਕੇਆਂ ਚੋਂ ਜਦੋਂ ਵੀ ਕੋਈ ਸਾਡੇ ਘਰੇ ਆਉਂਦਾ ਤਾਂ ਸਾਨੂੰ ਅਸਲੀ ਦੋਤੇ ਦੋਤੀ ਵਾਲਾ ਪਿਆਰ ਮਿਲਦਾ ਅਖੀਰ ਹੌਲੀ ਹੌਲੀ ਮੈਂ ਦੋਹਾਂ ਦੇ ਝਗੜੇ ਵਿੱਚ ਦਖਲ ਦੇਣਾ ਸ਼ੁਰੂ ਕਰ ਦਿੱਤਾ ਮੈਂ ਅਕਸਰ ਹੀ ਉਸਦੇ ਵੱਲ ਦੀ ਹੀ ਗੱਲ ਕਰਦੀ ਤਾਂ ਪਿਓ ਨੂੰ ਗੁੱਸਾ ਚੜ ਜਾਂਦਾ ਆਖਦਾ ਤੈਨੂੰ ਅਸਲੀਅਤਾਂ ਨਹੀਂ ਪਤਾ ਤੂੰ ਨਿਆਣੀ ਐ ਮੈਂ ਆਖਦੀ ਕਿ ਕਾਲਚ ਪੜਦੀ ਆ ਮੈਨੂੰ ਚੰਗੇ ਬੁਰੇ ਸਭ ਕੁਝ ਦੀ ਸਮਝ ਐ ਫਿਰ ਉਹ ਮੇਰੀ ਅਸਲ ਵਾਲੀ ਨੂੰ ਯਾਦ ਕਰ ਰੋ ਪੈਂਦਾ ਮੈਨੂੰ ਇੰਜ ਲੱਗਦਾ ਉਹ ਜਜ਼ਬਾਤੀ ਕਰ ਮੈਨੂੰ ਆਪਣੇ ਵੱਲ ਕਰਨਾ ਲੋਚਦਾ ਹੌਲੀ ਹੌਲੀ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਉਹ ਇੰਜ ਕਰਨੋਂ ਮੋੜਦੀ ਪਰ ਉਹ ਅੱਗਿਓਂ ਹੋਰ ਗੱਲ ਹੋਰ ਪਾਸੇ ਨੂੰ ਤੋੜ ਲਿਆ ਕਰਦਾ ਅਖੀਰ ਸ਼ੱਕ ਕੇ ਅਨਾਵਦ ਗਿਆ ਕਿ ਇੱਕ ਦਿਨ ਸਿਖਰ ਦੁਪਹਿਰੇ ਸਾਡਾ ਟਰੈਕਟਰ ਮੋੜ ਨਾ ਆਇਆ ਗਵਾਂਡੀਆਂ ਦਾ ਸਿਰੀ ਕੁੱਟ ਦਿੱਤਾ ਮਾਤਾ ਉਚੇਚਾ ਲੰਮਾ ਦੇਣ ਆਈ ਕਿ ਰਸਮ ਲਾਂਬਾ ਦੇਣ ਆਈ ਕਿ ਰੀਸਮ ਸਿਆ ਕਾਮਲਾ ਹੋ ਗਿਆ ਤੂੰ ਮੱਤ ਮਾਰੀ ਗਈ ਹੈ ਤੇਰੀ ਅਖੀਰ ਇੱਕ ਦਿਨ ਉਸ ਦੀ ਬੱਖੀ ਵਿੱਚ ਪੀੜ ਉਠੀ ਸ਼ਹਿਰ ਲੈ ਗਏ ਡਾਕਟਰਾਂ ਨੇ ਦੱਸਿਆ ਕਿ ਲੀਵਰ ਖਰਾਬ ਹੋ ਗਿਆ ਲਾਇ ਇਲਾਜ ਬਿਮਾਰੀ ਕਰਕੇ ਅਸੀਂ ਮੀ ਨਾਈ ਮਸੀਮੀ ਨਾਈ ਕੱਢਿਆ ਤੇ ਫਿਰ ਉਹੀ ਹੋਇਆ ਜਿਸ ਦਾ ਡਰ ਸੀ ਹੁਣ ਮੈਂ ਤੇ ਮੇਰੀ ਮਾਂ ਇਕੱਲੀਆਂ ਰਹਿ ਗਈਆਂ ਦੂਜੀ ਮਾਂ ਵੱਲੋਂ ਵਣੀ ਨਾਨੀ ਕਿੰਨੇ ਦਿਨ ਸਾਡੇ ਕੋਲ ਰਹੀ ਮੈਨੂੰ ਆਪਣੀ ਅਸਲ ਨਾਨੀ ਬਿਲਕੁਲ ਵੀ ਚੰਗੀ ਨਾ ਲੱਗਦੀ ਹਮੇਸ਼ਾ ਕਾਨਾ ਵਿੱਚ ਪਾਉਂਦੀ ਰਹਿੰਦੀ ਕਿ ਇਹਨਾਂ ਸਾਰੀ ਜ਼ਮੀਨ ਆਪਣੇ ਪੇਕੇ ਲੈ ਜਾਣੀਆਂ ਤੁਹਾਨੂੰ ਭੁੱਖਿਆ ਮਾਰ ਦੇਣਾ ਅਖੀਰ ਜਦੋਂ ਮੇਰੇ ਵਿਆਹ ਦੀ ਗੱਲ ਚੱਲੀ ਤਾਂ ਕਿੰਨੇ ਸਾਰੇ ਰਿਸ਼ਤੇ ਆਏ ਇੱਕ ਰਿਸ਼ਤਾ ਮੇਰੇ ਅਸਲ ਨਾਨਕੇ ਲੈ ਕੇ ਆਏ ਮੇਰੀ ਮਾਮੀ ਦਾ ਭਤੀਜਾ ਕੱਲਾ-ਕੱਲਾ ਕਿੰਨੀ ਸਾਰੀ ਜਾਇਦਾਦ ਸੀ ਸ਼ੈਲਰ ਆਰਥ ਤੇ ਜ਼ਮੀਨ ਤੇ ਹੋਰ ਵੀ ਬਹੁਤ ਕੁਝ ਪਰ ਉਮਰੋਂ ਮੇਰੇ ਤੋਂ ਕਿੰਨਾ ਵੱਡਾ ਮੇਰੀ ਦੂਜੀ ਮਾਂ ਅੜ ਗਈ ਅਖੇ ਮੇਰੀ ਧੀ ਨਾਲੋਂ 10 ਸਾਲ ਵੱਡਾ ਏ ਮੈਂ ਨਹੀਂ ਹੋਣ ਦੇਣਾ ਆਖਣ ਲੱਗੀ ਮੈਂ ਨਹੀਂ ਚਾਹੁੰਦੀ ਸ਼ੱਕ ਵਾਲਾ ਤਿੱਖਾ ਖੰਜਰ ਜਿਹੜਾ ਸਾਰੀ ਉਮਰ ਮੈਂ ਆਪਣੇ ਵਜੂਦ ਤੇ ਸਹੰਦੀ ਰਹੀ ਮੇਰੀ ਧੀ ਵੀ ਸਹੀ ਫਿਰ ਮੈਂ ਜਦੋਂ ਚੱਕਦੀ ਹੋਈ ਨੇ ਆਪਣੀ ਪਸੰਦ ਵਾਲੀ ਉਂਗਲ ਕਰ ਦਿੱਤੀ ਤਾਂ ਉਸਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਵੀ ਇਹ ਰਿਸ਼ਤਾ ਤੋੜ ਤੱਕ ਨਿਵਾਉਣ ਵਿੱਚ ਮੇਰੀ ਪੂਰੀ ਮਦਦ ਕੀਤੀ ਹੁਣ ਇਹ ਰਿਸ਼ਤਾ ਮਾਂ ਤੇ ਨਾਣੋਂ ਦੋ ਸਹੇਲੀਆਂ ਤੇ ਵੱਡੀ ਨਿੱਕੀ ਭੈਣ ਦਾ ਜ਼ਿਆਦਾ ਲੱਗਣ ਲੱਗਾ। ਸੋ ਦੋਸਤੋ ਇਸ ਦੁਨੀਆ ਵਿੱਚ ਟੜਕੇ ਘੜੇ ਵਾਂ ਕੱਚੇ ਦਿਸਦੇ ਕਿੰਨੇ ਸਾਰੇ ਰਿਸ਼ਤੇ ਐਸੇ ਵੀ ਹੁੰਦੇ ਨੇ ਜਿਹੜੇ ਪੱਕਿਆਂ ਨਾਲੋਂ ਵੀ ਕਿਤੇ ਵੱਧ ਮਜ਼ਬੂਤ ਸਾਬਤ ਸਿੱਧ ਹੁੰਦੇ ਨੇ। ਇੰਜ ਦੀਆਂ ਪੱਕੀਆਂ ਸਾਜਾ ਸੱਚੇ ਰੱਬ ਵੱਲੋਂ ਚੋਚੇ ਤੌਰ ਤੇ ਘੜੀਆਂ ਜਾਂਦੀਆਂ ਨੇ। ਇਹ ਉਹਨਾਂ ਪਿਆਰਿਆਂ ਲਈ ਜਿਹੜੇ ਨਵੇਂ ਨਫੇ ਨੁਕਸਾਨ ਦੀ ਪਰਵਾਹ ਕੀਤੇ ਬਗੈਰ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ। ਧੰਨਵਾਦ ਦੋਸਤੋ ਜੇਕਰ کہانی ਵਧੀਆ ਲੱਗੀ ਤਾਂ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ